ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਤੁਸੀਂ ਸਭ ਵਧੀਆ ਹੋਵੋਗੇ। ਸਭ ਵਧੀਆ ਆ। ਅੱਜ ਅਸੀਂ ਹੈਗੇ ਕਿਚਨ ਵਿੱਚ। ਕਿਚਨ ਵਿੱਚ ਅਸੀਂ ਬਹੁਤ ਖਲਾਰਾ ਪਾਇਆ ਹੋਇਆ, ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਇੰਨਾ ਜ਼ਿਆਦਾ ਖਲਾਰਾ ਨਾ, ਸਾਰੀ ਸਫਾਈ ਕਰਨੀ ਆ। ਬਹੁਤ ਜ਼ਿਆਦਾ ਗੰਦ ਪਿਆ ਹੋਇਆ ਕਿਚਨ ਵਿੱਚ। ਉਹ ਲੱਗੀ ਸਫਾਈ ਕਰਨ। ਫਿਲਹਾਲ ਤਾਂ ਮੈਂ ਹੁਣ ਲੱਗੀ ਆ ਮੱਕੀ ਰੋਟੀ ਬਣਾਉਣ। ਆਜੋ, ਜਿਨ੍ਹਾਂ ਨੇ ਖਾਣੀ ਰੋਟੀ, ਖਾਂਦੇ ਆ ਮੱਕੀ ਰੋਟੀ, ਨਾਲ ਚਣੇ ਆ, ਨਾਲ ਦਹੀਂ ਆ। ਮੇਰਾ ਇਰਾਦਾ ਬਣਦਾ ਸੀ ਰਾਇਤਾ ਬਣਾਉਣ ਦਾ, ਪਰ ਮੈਂ ਨਾ ਕਿਚਨ 'ਚ ਖਲਾਰਾ ਬਹੁਤ ਪਾਇਆ ਆ, ਇਸ ਕਰਕੇ ਹੁਣ ਕੈਂਸਲ ਕਰ ਦਿੱਤਾ ਆ। ਰਾਇਤਾ ਕੱਲ੍ਹ ਪਾਵਾਂਗੀ ਜਾਂ ਰਾਤ ਨੂੰ। ਤੁਹਾਨੂੰ ਦਿਖਾਨੀ ਆ ਮੇਰੀ ਕਿਚਨ ਦਾ ਹਾਲ। ਆਹ ਦੇਖੋ ਕਿਚਨ ਸਾਰੀ, ਮੈਂ ਖਲਾਰੇ ਡੱਬੇ ਡੁੱਬੇ ਸਾਰੇ ਆ ਧੋਣੇ, ਵਾਸ਼ ਕਰਨੇ ਆ, ਸਾਰੀ ਸਫਾਈ ਕਰਨੀ ਆ ਦਰਵਾਜ਼ਾਂ ਦੀ। ਸਾਰੇ ਬਹੁਤ ਗੰਦੇ ਹੋਏ, ਇੰਨੇ ਜ਼ਿਆਦਾ ਗੰਦੇ ਆ ਨਾ। ਸਾਰੀ ਸਫਾਈ ਕਰਨੀ ਆ, ਸਾਰੇ ਕੈਬਨ ਕੂਬਨ ਸਾਫ਼ ਕਰਨੇ ਆ। ਉੱਪਰੋਂ ਸਾਰੀ ਨਾ ਖਰਾਬ ਹੋਈ ਪਈ ਆ। ਕਰਦੀ ਮੈਂ ਕੰਮ, ਦੱਸਦੇ ਤੁਹਾਨੂੰ। ਆ ਸਾਰੇ ਸ਼ੀਸ਼ੇ ਸ਼ੂਸ਼ੇ ਸਾਰੇ ਸਾਫ਼ ਕਰਨ ਵਾਲੇ ਹੋਏ ਆ, ਬਹੁਤ ਗੰਦੇ ਹੋਏ ਆ। ਦੇਖੋ, ਸਾਰੀ ਸਫਾਈ ਕਰਨ ਵਾਲੀ ਆ। ਵਲੌਗ ਨਾਲ ਜੁੜੇ ਰਹੋ। ਉਮੀਦ ਕਰਦੀ ਤੁਹਾਨੂੰ ਅੱਜ ਦਾ ਵਲੌਗ ਪਸੰਦ ਆਊਗਾ। ਪਲੀਜ਼ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਲਾਈਕ ਤਾਂ ਤੁਸੀਂ ਜ਼ਰੂਰ ਕਰਿਆ ਕਰੋ ਨਾ ਵੀਡੀਓ ਨੂੰ। ਦੋਸਤ, ਸਾਡੇ ਨਾ ਘਰੇ ਕਬੂਤਰ ਆਏ, ਮੈਂ ਤੁਹਾਨੂੰ ਦਿਖਾਉਂਦੀ ਆ। ਦੇਖਿਓ, ਦਾਣੇ ਪਾਏ ਉਹਨਾਂ ਨੂੰ, ਦਾਣੇ ਖਾਂਦੇ ਪਏ ਉਹ। ਦਿਖਾਉਂਦੀ, ਟੌਪ ਤੇ ਆ।
ਦਾਣੇ ਖਾਣ ਤਾਂ ਨਹੀਂ ਲੱਗਦੇ ਨਾ, ਇੱਥੇ ਟਾਈਮ ਜਾਂਦਾ ਏ।
ਆ ਬਹੁਤ ਹੁੰਦੇ ਕਬੂਤਰ ਸਵੇਰੇ ਸਵੇਰੇ। ਮੈਂ ਤਾਂ ਰੋਜ਼ ਪਾਨੀ ਦਾਣੇ, ਇੱਥੇ ਪਾ ਦਿੰਦੀ ਹੁੰਦੀ।
ਹਾਂ, ਇੱਥੇ ਥਾਂ ਨਾ ਦੂਜਾ ਡੋਲੀ ਦਾ ਕਿਤੇ ਮਿੱਟੀ ਰੱਖ ਕੇ ਭਲਿਆ ਕੰਮ ਬਣੇ ਮੰਮੀ ਰੱਖੀ ਨਾ ਪਾਣੀ ਵਾਲੀ, ਪਾਣੀ ਪੀਣ ਵਾਲੀ ਇੱਥੇ ਮਿੱਟੀ ਦੀ ਰੱਖ।
ਆ ਲਿਆਉਂਗੀ।
ਪਾ ਛੱਡਿਆ, ਚਲੋ ਇਹ ਵੀ ਭਲਾ ਹੀ ਹੁੰਦਾ।
ਹਾਂ। ਉਹਦਾ ਇਰਾਦਾ ਨਹੀਂ ਉੱਡਣ ਦਾ ਹੈਗਾ। ਮੇਰੇ ਹੱਥ ਆਉਗੇ?
ਹਾਂਜੀ। ਹੁਣ ਨਹੀਂ ਉਹਨੇ ਫੜਿਆ। ਆਹ ਫੜ ਲਓ।
ਹਾਏ, ਪੰਜੇ ਉਹਦੇ ਤਿੱਖੇ।
ਇੱਥੋਂ ਫੜੋ, ਇੱਥੋਂ।
ਇੱਕ ਮਿੰਟ। ਆਹ ਦੇਖੋ ਮੇਰੇ ਕੋਲ ਕਬੂਤਰ। ਹਾਂ, ਕਿੱਦਾਂ ਹੋਰ? ਮੈਂ YouTube ਤੇ ਪਾ ਦੇਣੀ ਆ। ਸਾਡੇ ਕਬੂਤਰ ਆਏ। ਸਰੋਂ ਵੀ ਖਾ ਲੈਂਦੇ।
ਹਾਂ।
ਜਰਾ ਡਰਦਾ ਪਿਆ। ਆਹ ਦੇਖੋ। ਆਹ ਤਾਂ ਮੈਂ ਫੜਿਆ।
ਉਹ ਤੇ ਚੱਲ ਗਿਆ ਸੁਖਰੀਤ ਕੇ।
ਪਾਣੀ ਪੀਣਾ ਤੂੰ?
ਹੈਂ?
ਪੀਣਾ ਪਾਣੀ ਦਾ? ਪੀ ਲਾ। ਇਹ ਨਹੀਂ ਪੀਂਦਾ। ਦੇ ਇਹਨਾਂ ਨੂੰ ਪਤਾ ਵੀ ਸਾਨੂੰ ਫੜਨਾ ਹੁਣ।
ਇਹਨਾਂ ਨੂੰ ਰਹਿਣ ਦੇ ਇੱਥੇ।
ਇਹਨਾਂ ਕਰਕੇ ਆ ਜਾਊਗਾ ਉਹ।
ਆਹੋ, ਇਹਨਾਂ ਚੱਲ ਜਾਣਾ ਪਤਾ।
ਹਾਂਜੀ, ਹੋ ਗਈ ਮਾੜੀ ਮੋਟੀ ਸਫਾਈ ਹੋ ਗਈ ਆ। ਉਹ ਸਾਰੇ ਕੈਬਨ ਕੂਬਨ ਸਾਫ਼ ਕਰ ਦਿੱਤੇ ਮੈਂ। ਇੱਧਰੋਂ ਸਾਰੇ ਆਹ ਕਰ ਦਿੱਤੇ, ਸਾਰੇ ਕਰ ਦਿੱਤੇ। ਹੁਣ ਭੁੱਖ ਲੱਗੀ, ਮੈਗੀ ਖਾਣੇ ਮੈਂ ਕਿਹਾ। ਆਹ ਸਾਰੇ ਕੈਬਨ ਸਾਫ਼ ਕਰਤੇ ਆ। ਆ ਹੁਣ ਚਮਚੇ ਚਮਚੇ ਪਾ ਕੇ ਰੱਖਾਂ ਵਿੱਚ। ਸਫਾਈ ਹੋ ਗਈ, ਸਵੇਰ ਦੀ ਪਾਗਲ ਹੋ ਗਈ ਮੈਂ ਤੇ। ਆਹ ਇੱਧਰੋਂ ਸਾਰੀ ਸੈਲਫ ਕਿਚਨ ਸਾਰੀ ਸਾਫ਼ ਆ ਹੁਣ। ਇੱਥੇ ਕੱਪ ਕੁੱਪ ਸਾਰੇ ਚਿਣ ਦੇਣੇ ਆ, ਸਾਰੇ ਇੱਥੇ ਲਾਤੇ ਆ ਡੱਬੇ ਡੁੱਬੇ। ਆ ਮਾੜੇ ਮੋਟੇ ਸਾਫ਼ ਕਰਤੇ ਸਾਰੇ। ਸਵੇਰ ਦਾ ਕੰਮ ਕਰਕੇ ਥੱਕ ਹੋ ਗਿਆ, ਦੇਖੋ ਹਾਲਾਤ, ਕਾਲੋ ਨਾਲ ਮੂੰਹ ਲਿਬੜਿਆ ਪਿਆ, ਬੁਰਾ ਹਾਲ। ਇਸ ਕਰਕੇ ਹੁਣ ਲੱਗੀ ਸਾਨੂੰ ਭੁੱਖ, ਅਸੀਂ ਬਣਾਉਣ ਲੱਗੇ ਮੈਗੀ, ਨਾਲ ਬਣਾਏ ਪੌਪਕੌਰਨ। ਕਰਨ।
ਇੱਥੇ ਗੁਰਕਰਨ ਮੈਨੂੰ ਬੋਲਣ ਲੱਗ ਪਿਆ, ਮੇਰੀ ਵੀਡੀਓ ਨਾ ਬਣਾਓ ਕਣਕ ਪਾਉਂਦੇ ਦੀ।
ਉਹ ਮੇਰਾ ਹਾਲਾਤ, ਇੰਨਾ ਬੁਰਾ ਹਾਲ, ਬਹੁਤ ਥੱਕ ਹੋ ਗਿਆ, ਬਹੁਤ ਜ਼ਿਆਦਾ। ਅੱਜ ਤਾਂ ਕੰਮ ਨਾਲ ਹੀ ਸਾਰਾ ਮੱਤ ਮਾਰ ਹੋ ਗਈ। ਹਜੇ ਖਲਾਰਾ ਇੰਨਾ ਜ਼ਿਆਦਾ ਨਾ ਵਿਹੜੇ ਵਿੱਚ ਦਾਣਿਆਂ ਦਾ, ਸਾਰਾ ਇਕੱਠਾ ਕਰਨਾ ਆ। ਧੋ ਲੈਣਾ ਵਿਹੜਾ ਮੈਂ ਸਾਰਾ ਹੀ, ਮੱਖੀਆਂ ਹੀ ਮੱਖੀਆਂ, ਇੰਨੀਆਂ ਜ਼ਿਆਦੀਆਂ ਮੱਖੀਆਂ, ਇੰਨਾ ਬੁਰਾ ਹਾਲ ਨਾ ਮੈਂ ਦੱਸ ਨਹੀਂ ਸਕਦੀ ਕਿ ਇੰਨਾ ਜ਼ਿਆਦਾ ਕੰਮ ਸੀਗਾ ਨਾ ਹੱਦੋਂ ਵੱਧ। ਦੇਖੋ ਆ ਦਾਣੇ ਦੂਣੇ ਸਾਰੇ ਹੁਣ ਇਕੱਠੇ ਕਰ ਦਿੱਤੇ ਆ। ਆ ਬੋਰਾ ਭਰਤਾ ਆ ਵੀ ਖਾਲੀ ਕਣਕ ਦਾ। ਬਹੁਤ ਜ਼ਿਆਦਾ ਬੁਰਾ ਹਾਲ, ਥਕਾਵਟ ਇੰਨੀ ਜ਼ਿਆਦਾ ਹੋਈ ਨਾ, ਅੱਜ ਨਹੀਂ ਹਿੰਮਤ ਹੈਗੀ ਰੋਟੀ ਰੂਟੀ ਬਣਾਉਣ ਦੀ। ਅੱਜ ਚੌਲ ਹੀ ਚੱਲੂਗੇ।
ਹਾਂਜੀ, ਇਹ ਕੁਝ ਕਲਿੱਪ ਹੈਗੇ ਆ ਸੈਂਟਾ ਕਰੂਜ਼ USA ਦੇ, ਮੇਰੇ ਬ੍ਰਦਰ ਦੇ ਕੰਟਰੀ ਦੇ। ਉਹਨਾਂ ਦੇ ਉੱਥੇ ਬਾਬਾ ਜੀ ਆਏ ਸੀਗੇ, ਜਿਹੜੇ ਹੈਗੇ ਭਾਈ ਬਲਦੇਵ ਸਿੰਘ ਜੀ ਬਲਵੰਤਪੁਰੀ ਵਾਲੇ। ਉਹਨਾਂ ਨੇ ਨਿਸ਼ਾਨ ਸਾਹਿਬ ਚੜਾਇਆ ਤੇ ਫਿਰ ਉਹਨਾਂ ਨੇ ਕੀਰਤਨ ਕੀਤਾ। ਬਾਬਾ ਜੀ ਆ ਵਿੱਚ, ਉਹ ਖੜੇ ਆ ਵਿੱਚ, ਵਾਈਟ ਕੁੜਤਾ ਪਜਾਮਾ ਪਾਇਆ। ਉਹਨਾਂ ਦੀ ਮੈਂ ਪਿਕ ਸ਼ੋਅ ਕਰੂੰਗੀ, ਦੇਖਿਓ ਜ਼ਰੂਰ ਤੁਸੀਂ। ਬਹੁਤ ਵਧੀਆ ਇਹ ਕਥਾ ਕਰਦੇ ਆ। ਕਥਾ ਕਰਦੇ ਇਹਨਾਂ ਨਾਲ ਸੰਗਤ ਆਉਂਦੀ ਬਾਹਰੋਂ, ਕਥਾ ਕਰਦੀ ਆ ਕੇ, ਬਹੁਤ ਵਧੀਆ ਪ੍ਰਚਾਰ ਕਰਦੇ ਆ, ਗੁਰਸਿੱਖੀ ਨਾਲ ਜੋੜਦੇ ਆ। ਉਸ ਦਿਨ ਇਹ ਗੁਰਸਿੱਖੀ ਨਾਲ ਜੋੜਦੇ ਸੰਗਤਾਂ ਨੂੰ। ਉਸ ਦਿਨ ਇਹਨਾਂ ਦੇ 200 ਬੰਦੇ ਨੇ ਅੰਮ੍ਰਿਤ ਛਕਿਆ, ਜਿਸ ਦਿਨ ਉਹਨਾਂ ਦੀ ਕੰਟਰੀ 'ਚ ਆਏ ਸੀਗੇ। ਬਹੁਤ ਵਧੀਆ ਪ੍ਰਚਾਰਕ ਆ, ਬਹੁਤ ਵਧੀਆ ਕੀਰਤਨ ਕਰਦੇ, ਇਹਨਾਂ ਦੇ ਨਾਲ ਸੰਗਤ ਹੁੰਦੀ ਕਾਫੀ।
ਬ੍ਰਦਰ ਕਹਿੰਦੇ ਇਹ ਵੀ ਕਲਿੱਪ ਪਾ ਦਈਏ, ਮੈਂ ਪਾਤੀਆਂ ਕਲਿੱਪ ਵਿੱਚ। ਉਮੀਦ ਕਰਦੀ ਤੁਹਾਨੂੰ ਅੱਜ ਦਾ ਬਲੌਗ ਪਸੰਦ ਆਇਆ ਹੋਵੇ। ਪਲੀਜ਼ ਵੀਡੀਓ ਨੂੰ like, share, comment, subscribe channel ਨੂੰ ਜ਼ਰੂਰ ਕਰਿਓ ਜਿਨ੍ਹਾਂ ਨੇ ਨਹੀਂ ਕੀਤਾ। ਪਲੀਜ਼ ਜਿਹੜੇ ਨਵੇਂ ਆ।
En todos ellos. Miren cuán preciosos se ven y cuán orgullosos están de mostrar todo su Siri Sahib.
Sri Sahib Maharaj Ji made us to wear. It is to tell the world.
ਕਰਮ ਕਰੇ ਤਾਂ ਪਲ ਵਿੱਚ ਤਾਰੇ, ਕਰਮ ਕਰੇ ਤਾਂ ਲੈ ਦੇ ਮੱਝੀਆਂ ਚਾਰੇ। ਓਹਲੇ ਬਹਿ ਬਹਿ ਨਜ਼ਰਾਂ ਮਾਰੇ, ਵਿੱਚ ਬੇਲੇ ਦੇ ਮੱਝੀਆਂ ਚਾਰੇ। ਮੇਰਾ ਉਹ ਦਿਲਬਰ ਜਾਨੀ ਮਾਹੀ ਆਣ ਮਿਲੇ, ਮੇਰਾ ਉਹ ਦਿਲਬਰ ਜਾਨੀ ਮਾਹੀ ਆਣ ਮਿਲੇ, ਮੇਰਾ ਉਹ ਦਿਲਬਰ ਜਾਨੀ ਮਾਹੀ ਆਣ ਮਿਲੇ। ਹੋਈਆਂ ਮਸਤ ਦੀਵਾਨੀ ਮਾਹੀ ਆਣ ਮਿਲੇ, ਹੋਈਆਂ ਆਣ ਮਿਲੇ, ਹੋਈਆਂ ਮਸਤ ਦੀਵਾਨੀ ਮਾਹੀ, ਹੋਈਆਂ ਮਸਤ ਦੀਵਾਨੀ ਮਾਹੀ ਆਣ ਮਿਲੇ, ਹੋਈਆਂ। ਮੇਰਾ ਉਹ ਦਿਲਬਰ ਜਾਨੀ ਮਾਹੀ ਆਣ ਮਿਲੇ, ਮੇਰਾ ਉਹ ਦਿਲਬਰ ਜਾਨੀ ਮਾਹੀ ਆਣ ਮਿਲੇ, ਮੇਰਾ ਉਹ ਦਿਲਬਰ ਜਾਨੀ ਮਾਹੀ ਆਣ ਮਿਲੇ, ਮੇਰਾ ਉਹ ਦਿਲਬਰ ਜਾਨੀ ਮਾਹੀ ਆਣ ਮਿਲੇ। ਮੈਂ ਹੋਈਆਂ ਮਸਤ ਦੀਵਾਨੀ ਮਾਹੀ ਆਣ ਮਿਲੇ, ਹੋਈਆਂ ਮਸਤ ਦੀਵਾਨੀ ਮਾਹੀ ਆਣ ਮਿਲੇ। ਹੋਈਆਂ ਆਜਿਜ਼ ਖਾਕ ਨਿਮਾਣੀ ਮਾਹੀ ਆਣ ਮਿਲੇ, ਆਜਿਜ਼ ਖਾਕ ਨਿਮਾਣੀ ਮਾਹੀ ਆਣ ਮਿਲੇ। ਹੋਈਆਂ ਮਸਤ ਦੀਵਾਨੀ ਮਾਹੀ ਆਣ ਮਿਲੇ, ਹੋਈਆਂ ਮਸਤ ਦੀਵਾਨੀ ਮਾਹੀ ਆਣ ਮਿਲੇ, ਹੋਈਆਂ ਮਸਤ ਦੀਵਾਨੀ ਮਾਹੀ, ਹੋਈਆਂ ਮਸਤ ਦੀਵਾਨੀ ਮਾਹੀ ਆਣ ਮਿਲੇ, ਹੋਈਆਂ ਉਜੜੀ ਰਮਜ਼ ਦਿਲਾਂ ਵਿੱਚ ਲਾਵੇ, ਜਾਂ ਦੇਖਾਂ ਤਾਂ ਨਜ਼ਰ ਚੁਰਾਵੇ। ਉਜੜੀ ਰਮਜ਼ ਦਿਲਾਂ ਵਿੱਚ ਲਾਵੇ, ਜਾਂ ਦੇਖਾਂ ਤਾਂ ਨਜ਼ਰ ਚੁਰਾਵੇ। ਕਿਉਂ ਕਰਦਾ ਵਲ ਛਲ ਜਾਨੀ ਮਾਹੀ ਆਣ ਮਿਲੇ, ਕਿਉਂ ਕਰਦਾ ਵਲ ਛਲ ਜਾਨੀ ਮਾਹੀ ਆਣ ਮਿਲੇ, ਕਿਉਂ ਕਰਦਾ ਵਲ ਛਲ ਜਾਨੀ ਮਾਹੀ ਆਣ ਮਿਲੇ। ਹੋਈਆਂ ਮਸਤ ਦੀਵਾਨੀ ਮਾਹੀ ਆਣ ਮਿਲੇ, ਹੋਈਆਂ ਮਸਤ ਦੀਵਾਨੀ ਮਾਹੀ ਆਣ ਮਿਲੇ, ਹੋਈਆਂ ਹੋਈਆਂ ਮਸਤ ਦੀਵਾਨੀ ਮਾਹੀ ਆਣ ਮਿਲੇ, ਹੋਈਆਂ ਹੋਈਆਂ ਮਸਤ ਦੀਵਾਨੀ ਮਾਹੀ ਆਣ ਮਿਲੇ।
My son Colin wants to play or sing Amazing Grace of the Divine. Sure. Sure. Sure, please. ਦਿਓ ਵਧਾਈਆਂ ਨੀ ਸਖੀਓ, ਮੈਨੂੰ ਦਿਓ ਵਧਾਈਆਂ ਨੀ ਸਖੀਓ, ਸੋਹਣਾ। ਵਧਾਈਆਂ ਵਧਾਈਆਂ, ਵਧਾਈਆਂ। Congratulations to my beloved and to all of the Sangat. ਵਧਾਈ। ਉਹੀ ਕਰਿਸ਼ਮਾ ਮਹਾਰਾਜ ਜੀ ਉਹਨਾਂ ਆਪ ਕਰਵਾਇਆ ਤੇ ਉਹਨਾਂ ਦੇ ਸ਼ੁਕਰਾਨੇ 'ਚ ਜੈਕਾਰੇ ਲਾਓ ਜੀ।
ਬੋਲੇ ਸੋ ਨਿਹਾਲ।